ਅਸੀਂ ਇਸ ਹੱਕ 'ਚ ਹਾਂ ਕਿ Anandpur Sahib ਜਿਹੜਾ ਹੈ ਉਹ ਜ਼ਿਲ੍ਹਾ ਬਣਨਾ ਚਾਹੀਦਾ, ਪਰ ਇਹ ਹੈ ਕਿ ਗੜ੍ਹਸ਼ੰਕਰ ਹਲਕਾ ਤੋੜ ਕੇ ਨਹੀਂ ਬਣਾਉਣਾ ਚਾਹੀਦਾ। ਰੋਪੜ ਜਿਹੜਾ ਆ, ਤਿੰਨ ਹਲਕੇ ਰੋਪੜ ਦੇ ਆ, ਚਮਕੌਰ ਸਾਹਿਬ, ਰੋਪੜ ਤੇ Anandpur Sahib. ਉਹ ਤਿੰਨਾਂ ਹਲਕਿਆਂ ਦਾ ਇੱਕ ਜ਼ਿਲ੍ਹਾ ਬਣਾ ਦੇਣ, ਰੋਪੜ ਨੂੰ ਤੋੜ ਦੇਣ, ਤੋੜ ਕੇ ਜ਼ਿਲ੍ਹਾ Anandpur Sahib ਬਣਦਾ ਬਣਾ ਦੇਣ, ਕੋਈ ਗੱਲ ਨਹੀਂ, ਅਸੀਂ ਐਗਰੀ ਹਾਂ ਇਹਦੇ ਨਾਲ। ਪਰ ਗੜ੍ਹਸ਼ੰਕਰ ਜਿਹੜਾ ਤੋੜਨਾ ਨਹੀਂ ਚਾਹੀਦਾ। ਗੜ੍ਹਸ਼ੰਕਰ ਦੇ ਲੋਕ ਜਾਣਾ ਨਹੀਂ ਚਾਹੁੰਦੇ। ਕਿੱਥੇ ਗੜ੍ਹਸ਼ੰਕਰ ਤੇ ਕਿੱਥੇ ਜਾ ਕੇ Anandpur Sahib ਐਡੀ ਦੂਰ ਜਾਊਗੇ? ਨਾ ਉੱਥੇ ਨੂੰ ਰੋਡ ਵਧੀਆ, ਇੱਕ ਮਾੜਾ ਮੋਟਾ ਰੋਡ ਆ, ਉਹ ਵੀ ਮਹਾਂਪੁਰਸ਼ ਲੋਕਾਂ ਤੋਂ ਪੈਸਾ ਇਕੱਠਾ ਕਰਕੇ, ਸੇਵਾਦਾਰਾਂ ਤੋਂ, ਆਪਣੇ ਸਮਾਜਿਕ ਜਥੇਬੰਦੀਆਂ, ਤਾਂ ਉਹ ਸੜਕ ਬਣਾ ਰਹੇ। ਉੱਥੇ ਨੂੰ ਜਾਣ ਦੀ ਵੀ ਪ੍ਰੋਬਲਮ ਹੈ ਨਾ ਲੋਕਾਂ ਨੂੰ, ਲੋਕ ਜਾਣਾ ਲੱਗਣਾ ਜਾਣਾ ਨਹੀਂ ਚਾਹੁੰਦੇ ਉੱਥੇ। ਗੜ੍ਹਸ਼ੰਕਰ ਤੋਂ ਨਵਾਂ ਸ਼ਹਿਰ ਸੜਕ ਖਿਲਰੀ ਪਈ ਆ, ਇੱਕ ਮੇਨ ਰੋਡ ਆ ਉਹ ਆਮ ਲੋਕਾਂ ਦੇ ਲੰਘਣ ਵਾਸਤੇ, ਪਰ ਪਿੰਡਾਂ ਦੀਆਂ ਲਿੰਕ ਰੋਡਾਂ ਦੀ ਐਡੀ ਬੁਰੀ ਹਾਲਤ ਆ, ਲੋਕ ਤਰਾਹ ਤਰਾਹ ਕਰਦੇ ਆ। ਆ ਛੱਬੀ ਸੜਕਾਂ ਆਰਟੀਆਈ ਦੇ ਤਹਿਤ ਆਪਣੇ ਪਰਮਿੰਦਰ ਕਿਤਰਾ ਨੇ ਕਢਾਈ ਹੈ ਰਿਪੋਰਟ, ਜਿੱਥੇ ਕਿ ਨਵੀਂ ਸੜਕ ਬਣਾਉਣੀ ਹੋਵੇ ਉੱਤੇ ਕੋਈ ਪੰਦਰਾਂ ਲੱਖ ਖਰਚ ਆਉਂਦਾ। ਇਹ ਪੈਂਤੀ ਪੈਂਤੀ ਲੱਖ, ਚਾਲੀ ਚਾਲੀ ਲੱਖ ਰੁਪਏ ਇੱਕ ਕਿਲੋਮੀਟਰ ਦੇ ਪਾਈ ਜਾਣ ਡਏ ਆ। ਸਿੱਧਾ ਹੀ ਸਿੱਧਾ ਹੀ ਧੱਕਾ ਔਰ ਐਡੀ ਵੱਡੀ ਕਰਪਸ਼ਨ। ਮੈਂ ਤਾਂ ਸਮਾਂ ਕਿ ਭਗਵੰਤ ਮਾਨ ਜੀ ਮੁੱਖ ਮੰਤਰੀ, ਉਹਨਾਂ ਨੂੰ ਬੇਨਤੀ ਕਰਦਾ ਤੇ ਉਹ ਵਿਜੀਲੈਂਸ ਵਾਲਿਆਂ ਦੀ ਡਿਊਟੀ ਲਾ ਕੇ ਇਹਨਾਂ ਸੜਕਾਂ ਨੂੰ ਚੈੱਕ ਜ਼ਰੂਰ ਕਰਾਉਣ ਕਿ ਜਿਹੜਾ ਇੰਨਾ ਇੰਨਾ ਪੈਸਾ ਇਹਨੀ ਸ਼ੋਅ ਕਿੱਦਾਂ ਕੀਤੇ ਕਿ ਰਿਪੇਅਰ ਤੇ ਇੰਨੇ ਇੰਨੇ ਪੈਸੇ ਲਾਤੇ। ਉਹ ਇਹ ਤਾਂ ਆਮ ਨੂੰ ਪੁੱਛ ਲਓਗੇ, ਸੜਕ ਜਿਹੜੀ ਆ ਪੰਦਰਾਂ ਲੱਖ ਦੇ ਨਾਲ ਨਵੀਂ ਬਣਦੀ ਆ, ਇਹ ਪੈਂਤੀ ਪੈਂਤੀ ਲੱਖ ਰੁਪਏ ਰਿਪੇਅਰ ਤੇ ਪਾਈ ਜਾਣ ਡਏ। ਇਸ ਕਰਕੇ ਵੱਡੀ ਲੁੱਟ ਜਿਹੜੀ ਪੰਜਾਬ 'ਚ ਆਈ, ਇੱਕ ਲੁੱਟ ਨਹੀਂ, ਇਹ ਤਾਂ ਜਦ ਦੇ ਬਣੇ ਉਹ ਤੋਂ ਲੁੱਟਣ ਤੇ ਆਏ ਹੋ ਆ। ਦਿੱਲੀ ਵਾਲੇ ਆ ਕੇ ਬੈਠੇ ਆ, ਉਹ ਆਪਣੀਆਂ ਤਿਜੋਰੀਆਂ ਭਰੀ ਜਾਣ ਡਏ ਆ। ਜਿਹੜੇ ਕਹਿੰਦੇ ਅਸੀਂ ਮਕਾਨ ਨਹੀਂ ਲਵਾਂਗੇ ਰਿਹਾਇਸ਼ ਵਾਸਤੇ, ਗੱਡੀਆਂ ਨਹੀਂ ਲਵਾਂਗੇ, ਅਸੀਂ ਮੁਲਾਜ਼ਮ ਨਹੀਂ ਲਵਾਂਗੇ, ਉਹਨੀ ਪੰਤਾਲੀ ਪੰਤਾਲੀ ਕਰੋੜ ਦੇ ਬੰਗਲੇ ਉੱਥੇ ਬਣਾ ਲਏ। ਹੁਣ ਉਹਨਾਂ ਵਾਸਤੇ ਬੰਗਲਾ ਇੱਥੇ ਚੰਡੀਗੜ੍ਹ 'ਚ ਬੰਗਲੇ ਬਣ ਰਹੇ ਆ ਤੇ ਪੰਜਾਬ ਦੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਤਰਸਯੋਗ ਹਾਲਤ ਆ, ਕਿਸੇ ਤਰ੍ਹਾਂ ਦੀ ਡਿਵੈਲਪਮੈਂਟ ਨਹੀਂ। ਆਜ਼ਾਦੀ ਸਰਕਾਰ ਬਣੀ ਹੈ ਉਹ, ਸਾਡੇ ਗੜ੍ਹਸ਼ੰਕਰ ਹਲਕੇ 'ਚ ਇੱਕ ਕੰਮ ਦੱਸ ਦੇਣ, ਜੇ ਇੱਕ ਕੰਮ ਵੀ ਨਹੀਂ ਲਿਆਂਦਾ ਹੋਵੇ, ਉਹ ਸਿਰੇ ਚਾੜਿਆ ਹੋਵੇ ਪ੍ਰੋਜੈਕਟ ਨੂੰ। ਜਦ ਦੀ ਇਹਨਾਂ ਦੀ ਸਰਕਾਰ ਬਣੀ ਆ, ਉਦੋਂ ਦੀ ਮਾਈਨਿੰਗ ਚੱਲ ਰਹੀ ਆ। ਆ ਪਿੰਡਾਂ ਜਾਂਦੇ ਸੜਕਾਂ ਤੋਂ ਲੰਘ ਨਹੀਂ ਹੁੰਦਾ, ਟਰਾਲੀਆਂ ਟਿੱਪਰ ਧੜਾ ਧੜ ਜਿਹੜੇ ਚੱਲਦੇ ਆ, ਧੜਾ ਧੜ ਮਾਈਨਿੰਗ ਹੋ ਰਹੀ ਆ। ਇਹਨੀ ਅੱਖਾਂ ਮੀਟੀਆਂ ਆ। ਸਾਡਾ ਤਾਂ ਏਰੀਆ ਪਹਾੜੀ ਆ। ਇੱਥੇ ਆਪਣੇ ਜਦੋਂ ਇਲੈਕਸ਼ਨ ਸੀਗਾ ਨਾ, ਉਸ ਵੇਲੇ ਕੇਜਰੀਵਾਲ ਜੀ ਕਹਿੰਦੇ ਸੀਗੇ ਕਿ ਇਹਨਾਂ ਪਹਾੜਾਂ ਦੇ ਮੁੰਡ ਅਸੀਂ ਪੈਂਤੀ ਹਜ਼ਾਰ ਕਰੋੜ ਇੱਥੋਂ ਮਾਈਨਿੰਗ ਤੋਂ ਇਕੱਠਾ ਕਰਕੇ ਪੰਜਾਬ ਦੀ ਡਿਵੈਲਪਮੈਂਟ ਵੀ ਕਰਨੀ ਹੈ ਤੇ ਪੰਜਾਬ ਦਾ ਕਰਜ਼ਾ ਵੀ ਲਾਹੁਣਾ। ਔਰ ਨਾ ਡਿਵੈਲਪਮੈਂਟ ਹੋਈ, ਨਾ ਕਰਜ਼ਾ ਲੱਥਾ। ਸਾਢੇ ਚਾਰ ਲੱਖ ਕਰੋੜ ਰੁਪਈਆ ਕਰਜ਼ਾ ਜਿਹੜਾ ਅੱਜ ਪੰਜਾਬ ਦੇ ਸਿਰ ਖੜਾ ਹੈ। ਔਰ ਜਿੱਦਣ ਹੀ ਨਹੀਂ ਜਾਣਾ ਆ, ਇਹ ਪੰਜ ਲੱਖ ਕਰੋੜ ਕਰਕੇ ਜਾਣਗੇ। ਇਹਦੇ ਤਨਖਾਹਾਂ ਵੀ ਕਰਜ਼ਾ ਚੱਕ ਕੇ ਦੇ ਰਹੇ।